The N R I T V channel ਦੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨੂ ਵੱਲੋਂ ਸਤਿ ਸ੍ਰੀ ਅਕਾਲ ਜੀ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ Lok Awaz। ਤੇ ਦਰਸ਼ਕੋ, ਜੇ ਆਪਾਂ ਗੱਲ ਕਰੀਏ ਪੰਜਾਬ ਦੀ ਤੇ ਗਰਮੀ ਕਹਿਰਾਂ ਦੀ ਪੈ ਰਹੀ ਆ। ਥੋੜ੍ਹਾ ਬਹੁਤਾ ਮੀਂਹ ਕੁਝ ਥਾਈਂ ਪੈ ਗਿਆ ਤੇ ਉਹਦੇ ਨਾਲ ਜਿਹੜੀ ਰਾਹਤ ਮਿਲੀ ਆ। ਤੇ ਗਰਮੀ ਬਾਰੇ ਵੀ ਵਿਗਿਆਨੀਆਂ ਦੇ ਇਹੀ ਤੱਥ ਆ ਕਿ ਧਰਤੀ ਦੇ ਉੱਪਰ ਜਿੰਨੇ ਵੱਧ ਤੋਂ ਵੱਧ ਦਰਖਤ ਲਾਈਏ, ਉਨਾ ਜ਼ਿਆਦਾ ਮੀਂਹ ਪੈਂਦਾ ਵਾ। ਭਾਵੇਂ ਪੰਜਾਬ ਦੇ ਵਿੱਚ ਕੁਝ ਸੰਸਥਾਵਾਂ ਜਿਹੜੀਆਂ ਇਸ ਵਾਸਤੇ ਬੜੀਆਂ ਤਤਪਰ ਨੇ, ਬਹੁਤ ਸਾਰੇ ਲੋਕ ਹੁਣ ਜਾਗਰੂਕ ਨੇ, ਪਰ ਫਿਰ ਵੀ ਬੜਾ ਇਹ ਪਛੜ ਕੇ ਮੁਹਿੰਮਾਂ ਸ਼ੁਰੂ ਕੀਤੀਆਂ ਹੋਈਆਂ ਨੇ ਤੇ ਹਜੇ ਉਹਦਾ ਜਿਹੜਾ ਨਤੀਜਾ ਵਾ, ਜਿਹੜੇ ਅੱਜ ਰੁੱਖ ਲੱਗ ਰਹੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਨਿਕਲੇਗਾ। ਦੂਸਰੇ ਪਾਸੇ ਗੱਲ ਕਰੀਏ ਜੇ ਕੇਂਦਰ ਸਰਕਾਰ ਦੀ, ਤੇ ਕੇਂਦਰ ਸਰਕਾਰ ਮੋਦੀ ਸਾਹਿਬ ਨੇ ਤੀਜੀ ਵਾਰ ਪ੍ਰਧਾਨ ਮੰਤਰੀ ਬਣ ਗਏ ਨੇ ਤੇ ਕਿਸਾਨਾਂ ਦੇ ਜਿਹੜੇ ਉਹਨਾਂ ਨੇ ਕੋਸ਼ਿਸ਼ ਕੀਤੀ ਆ ਵੀ ਐਮ ਐਸ ਪੀ ਦੇ ਵਿੱਚ ਵਾਧਾ ਕਰਨਾ, ਝੋਨੇ ਦੇ ਵਿੱਚ ਵਾਧਾ ਕੀਤਾ ਗਿਆ ਵਾ ਇੱਕ ਸੌ ਸਤਾਰਾਂ ਰੁਪਏ। ਤੇ ਇਸੇ ਤਰ੍ਹਾਂ ਹੀ ਜਿਹੜਾ ਵਾ ਕੁਝ ਫਸਲਾਂ ਦੇ ਜਿਹੜੇ ਚੌਦਾਂ ਫਸਲਾਂ ਦੇ ਐਮ ਐਸ ਪੀ ਦੇ ਵਿੱਚ ਵਾਧਾ ਕੀਤਾ ਗਿਆ ਵਾ, ਮੱਕੀ ਦੇ ਵਿੱਚ ਵੀ ਕਾਫੀ ਵਾਧਾ ਕੀਤਾ ਗਿਆ ਵਾ। ਤੇ ਜੇ ਇਸੇ ਆਧਾਰ 'ਤੇ ਜਿਵੇਂ ਪਝੱਤਰ ਸੌ ਇੱਕੀ ਰੁਪਈਏ ਸ਼ਾਇਦ ਜਿਹੜਾ ਵਾ ਨਰਮੇ ਦਾ ਭਾਅ ਹੋ ਗਿਆ ਤੇ ਬਹੱਤਰ ਸੌ ਕੁਝ ਰੁਪਈਏ ਜਿਹੜਾ ਕਪਾਹ ਦਾ ਰੇਟ ਆ, ਤੇ ਮੱਕੀ ਦਾ ਰੇਟ ਵੀ ਚੰਗਾ ਜਿਹੜਾ ਹੋ ਗਿਆ ਵਾ। ਤੇ ਜੇ ਇਸੇ ਹਿਸਾਬ ਨਾਲ ਵਿਕੇ ਤੇ ਮੰਨ ਲਓ ਹੁਣ ਦੋਨੇ ਦੇ ਵਿੱਚ ਬਹੁਤ ਜ਼ਿਆਦਾ ਮੱਕੀ ਲੱਗੀ ਹੋਈ ਆ, ਹੋਰ ਵੀ ਪੰਜਾਬ ਦੇ ਕਾਫੀ ਏਰੀਏ ਦੇ ਵਿੱਚ ਮੱਕੀ ਬੀਜੀ ਗਈ ਹੈ, ਜੇ ਸਹੀ ਰੇਟ ਦੇ ਹਿਸਾਬ ਨਾਲ ਵਿਕੇ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਮੁੜ ਕੇ ਬਰਸਾਤ ਵੀ ਸ਼ੁਰੂ ਹੋ ਜਾਂਦੀ ਹੈ ਤੇ ਕਈ ਵਾਰ ਮੰਡੀਆਂ ਦੇ ਵਿੱਚ ਜਿਹੜੇ ਸ਼ੈੱਡ ਇੰਨੇ ਨਹੀਂ ਹੁੰਦੇ ਤੇ ਮੱਕੀ ਭਿੱਜ ਜਾਂਦੀ ਆ, ਫਿਰ ਮੋਇਸਚਰ ਦਾ ਸਰਕਾਰਾਂ ਜਿਹੜੀਆਂ ਰੌਲਾ ਪਾ ਲੈਂਦੀਆਂ ਵਾ। ਜੇ ਮੈਨੂੰ ਲੱਗਦਾ ਪੰਜਾਬ ਦੇ ਵਿੱਚ ਮੱਕੀ ਸਹੀ ਢੰਗ ਦੇ ਨਾਲ ਵਿਕਦੀ ਆ ਤਾਂ ਉਹਦੇ ਨਾਲ ਬਦਲੀ ਜਿਹੜੀ ਬਦਲਵੀਂ ਫਸਲ ਆ ਉਹਦੇ ਵੱਲ ਨੂੰ ਉਤਸ਼ਾਹ ਮਿਲੇਗਾ ਤੇ ਸਹੀ ਰੇਟ ਮਿਲੇ ਕਿਸਾਨਾਂ ਨੂੰ ਤੇ ਕਿਸਾਨ ਵੀ ਜਿਹੜੇ ਖੁਸ਼ਹਾਲ ਹੋਣਗੇ। ਦੂਸਰੇ ਪਾਸੇ ਜਿਵੇਂ ਹੁਣ ਮੂੰਗੀ ਤੇ ਆਪਣੇ ਤਿਲ ਬੀਜੇ ਜਾ ਸਕਦੇ ਨੇ, ਜੇ ਸਰ ਲੋਕਾਂ ਨੂੰ, ਕਿਸਾਨਾਂ ਨੂੰ ਇਹ ਗਰੰਟੀ ਮਿਲ ਜੇ ਕਿ ਉਹਨਾਂ ਦੇ ਜਿਹੜੇ ਤਿਲ ਆ ਉਹ ਚੁੱਕੇ ਜਾਣਗੇ, ਨਾਲ ਦੀ ਨਾਲ ਜਿਹੜੀ ਮੂੰਗੀ ਆ ਉਹ ਚੁੱਕੀ ਜਾਊਗੀ ਉਸੇ ਰੇਟ 'ਤੇ, ਮੰਡੀ ਦੇ ਵਿੱਚ ਰੇਟ ਘੱਟ ਨਹੀਂ ਮਿਲੂਗਾ। ਛਿਆਸੀ ਸੌ ਕੁਝ ਰੁਪਈਏ ਜਿਹੜਾ ਮੂੰਗੀ ਦਾ ਰੇਟ ਆ ਉਹ ਜਿਹੜਾ ਨਿਰਧਾਰਤ ਕੀਤਾ ਗਿਆ ਵਾ। ਜੇ ਸਾਰੇ ਚੌਦਾਂ ਫਸਲਾਂ 'ਤੇ ਐਮ ਐਸ ਪੀ ਵਿੱਚ ਸਰਕਾਰ ਨੇ ਵਾਧਾ ਕੀਤਾ, ਪਰ ਹੈਰਾਨੀ ਦੀ ਗੱਲ ਇਹ ਆ ਐਮ ਐਸ ਪੀ ਮਿਲਣ ਦੇ ਬਾਵਜੂਦ ਵੀ ਬਹੁਤ ਸਾਰੀਆਂ ਜਿਹੜੀਆਂ ਫਸਲਾਂ ਵਾ ਉਹਨਾਂ ਉਹ ਜਿਹੜੀਆਂ ਮੰਡੀ ਦੇ ਵਿੱਚ ਐਮ ਐਸ ਪੀ ਦੇ ਰੇਟ 'ਤੇ ਵਿਕਦੀਆਂ ਨਹੀਂ। ਇਹੀ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਸੀਗੀਆਂ। ਕਾਨੂੰਨਨ ਗਰੰਟੀ ਕਿਸਾਨ ਇਸੇ ਕਰਕੇ ਮੰਗ ਰਹੇ ਸੀ, ਕਾਨੂੰਨਨ ਗਰੰਟੀ ਕਿ ਜਿਹੜੀ ਅਸੀਂ ਫਸਲ ਬੀਜਦੇ ਹਾਂ ਸਾਨੂੰ ਗਰੰਟੀ ਹੋਵੇ ਕਿ ਉਸੇ ਰੇਟ 'ਤੇ ਸਰਕਾਰ ਨੇ ਜਿਹੜਾ ਐਮ ਐਸ ਪੀ ਦੇ ਰੇਟ 'ਤੇ ਖਰੀਦ ਲੈਣਾ ਵਾ। ਇਹ ਨਾ ਹੋਵੇ ਜਦੋਂ ਮੰਡੀਆਂ ਦੇ ਵਿੱਚ ਚੱਲਦੇ ਹਾਂ ਅਤੇ ਵਪਾਰੀਆਂ ਦੇ ਸਿਰ 'ਤੇ ਹੋਵੇ ਅਤੇ ਫਿਰ ਵਟਾਰੀ ਵਪਾਰੀ ਉਹ ਜੋ ਅੱਗੇ ਲੁੱਟ ਕਰਦੇ ਨੇ, ਉਸੇ ਤਰ੍ਹਾਂ ਕਿਸਾਨਾਂ ਦੀ ਲੁੱਟ ਕਰਨ। ਇਹ ਜਿਹੜੀ ਆ ਗੱਲ ਇਹ ਜ਼ਰੂਰ ਵੇਖਣੀ ਚਾਹੀਦੀ ਆ ਵੀ ਜੇ ਸਰਕਾਰ ਨੇ ਚੌਦਾਂ ਫਸਲਾਂ ਤੇ ਐਮ ਐਸ ਪੀ ਦੇ ਵਿੱਚ ਵਾਧਾ ਕੀਤਾ ਵਾ ਤੇ ਉਹ ਵਾਕਈ ਹੀ ਸਾਰੇ ਭਾਰਤ ਦੇ ਵਿੱਚ ਉਸੇ ਰੇਟ ਤੇ ਜਿਹੜੀਆਂ ਵਿਕਣੀਆਂ ਚਾਹੀਦੀਆਂ, ਕਿਸਾਨਾਂ ਨੂੰ ਖੱਜਲ ਖਵਾਰ ਜਿਹੜਾ ਨਹੀਂ ਹੋਣਾ ਚਾਹੀਦਾ। ਹੁਣ ਜਦੋਂ ਕਣਕ ਤੇ ਝੋਨੇ ਦੀ ਗੱਲਬਾਤ ਆਪਾਂ ਕਰਦੇ ਹਾਂ ਕਿ ਪੰਜਾਬ ਦੇ ਕਿਸਾਨ ਇਸੇ ਲਈ ਕਣਕ ਝੋਨਾ ਜ਼ਿਆਦਾ ਬੀਜਦੇ ਨੇ ਕਿ ਉਹਨਾਂ ਨੂੰ ਜ਼ਿਆਦਾ ਖਰਾਬ ਨਹੀਂ ਹੋਣਾ ਪੈਂਦਾ, ਮੰਡੀਆਂ ਦੇ ਵਿੱਚ ਵਿਕ ਜਾਂਦਾ ਝੋਨਾ ਤੇ ਕਣਕ ਵੀ ਵਿਕ ਜਾਂਦੀ ਆ। ਜੇ ਆਪਾਂ ਝੋਨੇ ਦੀ ਗੱਲ ਕਰੀਏ, ਕਿੱਡਾ ਔਖਾ ਹੋ ਕੇ ਝੋਨਾ ਆਪਾਂ ਬੀਜਦੇ ਹਾਂ ਤੇ ਪਾਣੀ ਜਿਹੜਾ ਆਪਣਾ ਧਰਤੀ ਦਾ ਦਿਨੋਂ ਦਿਨ ਥੱਲੇ ਜਾ ਰਿਹਾ। ਜ਼ਰੂਰ ਪੰਜਾਬ ਦੇ ਕਿਸਾਨਾਂ ਨੂੰ ਵੀ ਇਸ ਗੱਲ ਵਿਚਾਰਨੀ ਚਾਹੀਦੀ ਆ, ਕਿਉਂਕਿ ਪੰਜਾਬੀ ਇੰਨੇ ਚੌਲ ਖਾਂਦੇ ਵੀ ਨਹੀਂ ਤੇ ਫਿਰ ਵੀ ਇੰਨੇ ਵੱਡੇ ਪੱਧਰ ਤੇ ਜਿਹੜਾ ਝੋਨਾ ਪੈਦਾ ਕਰਦੇ ਆ ਤੇ ਉਹਦੇ ਨਾਲ ਪਾਣੀ ਜਿਹੜਾ ਧਰਤੀ ਦਾ, ਜੇ ਆਪਣੇ ਪੀਣ ਵਾਸਤੇ ਪਾਣੀ ਨਾ ਬਚਿਆ, ਆਪਣੀਆਂ ਆਉਣ ਪੀੜ੍ਹੀਆਂ ਵਾਸਤੇ ਨਾ ਪਾਣੀ ਬਚਿਆ, ਆਉਣ ਵਾਲੇ ਸਮੇਂ ਤੇ ਆਪਾਂ ਖੇਤੀ ਕਰਨ ਦੇ ਯੋਗ ਨਾ ਰਹੇ ਤਾਂ ਫਿਰ ਜਿਹੜਾ ਇਹ ਅੱਜ ਦਾ ਪੈਸਾ ਕਮਾਇਆ ਕਿਸ ਕੰਮ ਆਊਗਾ? ਜ਼ਰੂਰ ਸੋਚਣ ਤੇ ਵਿਚਾਰਨ ਦੀ ਲੋੜ ਆ। ਦੂਸਰੇ ਪਾਸੇ ਜੇ ਗੱਲ ਕਰੀਏ ਕੈਨੇਡਾ ਤੇ ਭਾਰਤ ਦੇ ਸੰਬੰਧਾਂ ਦੀ, ਕਾਫੀ ਲੰਮੇ ਸਮਾਂ ਜਿਹੜੇ ਕੈਨੇਡਾ ਤੇ ਭਾਰਤ ਦੇ ਸੰਬੰਧ ਬੜੇ ਸੁਖਾਵੇਂ ਰਹੇ ਨੇ। ਅੱਜ ਵੀ ਪੰਜਾਬੀਆਂ ਦੇ ਮਨਾਂ ਦੇ ਵਿੱਚ ਕੈਨੇਡਾ ਇੱਕ ਸਵਰਗ ਦੀ ਰੂਪ ਵਰਗਾ ਉਹਨਾਂ ਨੇ ਚਿਤਵਿਆ ਹੋਇਆ। ਤੇ ਕੱਲ੍ਹ ਵੀ ਥੋੜ੍ਹੇ ਦਿਨ ਪਹਿਲਾਂ ਹੀ ਇੱਕ ਏਅਰਪੋਰਟ ਤੇ ਬੰਦਾ ਜਿਹੜਾ ਨੌਜਵਾਨ ਸੀਗਾ ਤੇ ਉਹ ਬਜ਼ੁਰਗ ਦੇ ਪਾਸਪੋਰਟ ਤੇ ਜਾ ਰਿਹਾ ਸੀ, ਇਸੇ ਕਰਕੇ ਹੀ ਕਿ ਕਿਸੇ ਨਾ ਕਿਸੇ ਤਰ੍ਹਾਂ ਮੈਂ ਕੈਨੇਡਾ ਪਹੁੰਚਣਾ। ਲੋਕੀ ਕਿਸੇ ਵੀ ਤਰ੍ਹਾਂ ਦੇ ਹੱਥ ਕੰਡੇ ਵਰਤ ਕੇ ਜਿਹੜੇ ਆ ਉਹ ਵਿਦੇਸ਼ਾਂ ਦੀ ਧਰਤੀ ਤੇ ਖਾਸ ਕਰਕੇ ਕੈਨੇਡਾ ਨੂੰ ਜਾ ਰਹੇ ਨੇ। ਤੇ ਪਿਛਲੇ ਸਮੇਂ ਦੇ ਵਿੱਚ ਕਾਫੀ ਜਿਹੜੇ ਭਾਰਤ ਦੇ ਕੈਨੇਡਾ ਦੇ ਸੰਬੰਧ ਨੇ ਉਹ ਆਪਸ ਵਿੱਚ ਖਰਾਬ ਚੱਲ ਰਹੇ ਨੇ। ਹੁਣ ਜਿਵੇਂ ਕੈਨੇਡਾ ਦੀ ਸੰਸਦ ਨੇ ਹਰਦੀਪ ਸਿੰਘ ਨਿੱਜਰ ਨੂੰ ਸ਼ਰਧਾਂਜਲੀ ਦਿੱਤੀ ਆ ਤੇ ਦੂਸਰੇ ਪਾਸੇ ਇਹ ਰਿਹਾ ਵੀ ਜਿਹੜਾ ਕ੍ਰਿਸ਼ਕ ਜਹਾਜ਼ ਦੇ ਵਿੱਚ ਜਿਹੜੇ ਸਵਾਰ ਮਾਰੇ ਗਏ ਸੀਗੇ, ਯਾਤਰੀ ਮਾਰੇ ਗਏ ਸੀ, ਤੇ ਉਹਨਾਂ ਨੂੰ ਭਾਰਤ ਦੀ ਸੰਸਦ ਦੇ ਵਿੱਚ ਵੀ ਜਿਹੜਾ ਸ਼ਰਧਾਂਜਲੀ ਦੇਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਉਸ ਨੂੰ ਜਿਹੜਾ ਕਵਰ ਕੀਤਾ ਜਾ ਸਕੇ, ਉਹਦੇ ਬਰਾਬਰ ਤੇ ਜਿਹੜੀ ਇੱਕ ਗੱਲ ਕੀਤੀ ਜਾ ਸਕੇ, ਕਿਉਂਕਿ ਕੈਨੇਡਾ ਦੀ ਸਰਕਾਰ ਨੇ ਬੜੇ ਸਖਤ ਸਟੈਂਡ ਇਸ ਗੱਲ ਤੇ ਲਏ ਆ ਕਿ ਸਾਡੇ ਜਿਹੜੇ ਨਾਗਰਿਕ ਆ। ਤੇ ਦੂਸਰੇ ਪਾਸੇ ਜੇ ਕੈਨੇਡਾ ਦੀ ਆਪਾਂ ਗੱਲ ਕਰਦੇ, ਜਿੱਥੇ ਧੜਾ ਧੜ ਨੌਜਵਾਨ ਜਾ ਰਹੇ ਨੇ, ਪਰ ਨੌਜਵਾਨਾਂ ਦੇ ਵਿੱਚ ਉੱਥੇ ਮੌਤ ਦੀ ਦਰ ਬਹੁਤ ਜ਼ਿਆਦਾ ਵੱਧ ਗਈ ਆ। ਜਿਹੜੇ ਇੱਧਰੋਂ ਸਟੱਡੀ ਬੇਸ 'ਤੇ ਜਾਂਦੇ ਨੇ, ਕਈ ਤਾਂ ਚੰਗੇ ਖਾਂਦੇ ਪੀਂਦੇ ਘਰਾਂ ਦੇ ਹੁੰਦੇ ਨੇ, ਕੋਈ ਉਹਨਾਂ ਨੂੰ ਮੁਸ਼ਕਲ ਵੀ ਨਹੀਂ ਹੁੰਦੀ ਪੈਸੇ ਦੀ। ਕਈਆਂ ਨੂੰ ਇਹ ਹੁੰਦਾ ਵੀ ਮਾਂ ਬਾਪ ਨੇ ਜ਼ਮੀਨਾਂ ਗਹਿਣੇ ਧਰੀਆਂ ਨੇ, ਕਿਸੇ ਨਾ ਕਿਸੇ ਤਰ੍ਹਾਂ ਇੱਧਰ ਉੱਧਰੋਂ ਫੜ ਕੇ ਭੇਜਤਾ, ਕਿਉਂਕਿ ਮਾਂ ਬਾਪ ਨੂੰ ਇਹ ਨਹੀਂ ਪਤਾ ਹੁੰਦਾ ਵੀ ਜੇ ਸਟੱਡੀ ਬੇਸ 'ਤੇ ਹੀ ਬੱਚਾ ਭੇਜਿਆ ਤੇ ਉਹਨੇ ਜਾ ਕੇ ਸਟੱਡੀ ਕਰਨੀ ਆ, ਉਹਨਾਂ ਨੂੰ ਫੀਸਾਂ ਦੀ ਵੀ ਲੋੜ ਆ। ਉਹਨਾਂ ਨੂੰ ਇਹ ਵੀ ਜਦ ਧੜਾ ਧੜ ਜਾ ਕੇ ਕੰਮ ਮਿਲ ਜਾਣਾ ਤੇ ਫਿਰ ਬੜੀਆਂ ਮੁਸ਼ਕਲਾਂ ਆਉਂਦੀਆਂ ਨੇ ਤੇ ਨੌਜਵਾਨ ਕਈ ਵਾਰ ਗਲਤ ਰਾਹਾਂ 'ਤੇ ਵੀ ਪੈ ਜਾਂਦੇ ਨੇ। ਇਹ ਜਿਹੜੀਆਂ ਮੌਤਾਂ ਨੇ ਇਹ ਇੱਕ ਬੁਝਾਰਤ ਬਣੀ ਹੋਈ ਆ ਕਿ ਇੰਨੇ ਵੱਡੇ ਪੱਧਰ 'ਤੇ ਕੈਨੇਡਾ ਦੇ ਵਿੱਚ ਪੰਜਾਬੀ ਨੌਜਵਾਨਾਂ ਦੀਆਂ ਮੌਤਾਂ ਕਿਉਂ ਹੋ ਰਹੀਆਂ ਨੇ।
ਨੌਜਵਾਨਾਂ ਨੂੰ ਤਾਂ ਕੋਈ ਬਿਮਾਰੀ ਵੀ ਨਹੀਂ ਹੁੰਦੀ, ਇਹ ਵੀ ਨਹੀਂ ਵੀ ਨੌਜਵਾਨਾਂ ਨੂੰ ਛੇਤੀ ਛੇਤੀ ਜਿਹੜਾ ਹਾਰਟ ਅਟੈਕ ਆ ਜਾਂਦਾ। ਇਹਦੇ ਪਿੱਛੇ ਕਾਰਨ ਕੀ ਆ, ਉਹ ਜ਼ਰੂਰ ਸੋਚਣ ਵਿਚਾਰਨ ਦੀ ਲੋੜ ਆ। ਉੱਥੋਂ ਦੀਆਂ ਸਰਕਾਰਾਂ ਦਾ ਵੀ ਫਰਜ਼ ਬਣਦਾ ਕਿ ਉਹਨਾਂ ਦੇ ਕਾਰਨਾਂ ਨੂੰ ਸਾਹਮਣੇ ਲਿਆਉਣ ਤੇ ਜਿਹੜੇ ਉਹਨਾਂ ਬੱਚਿਆਂ ਦੇ ਮਾਂ-ਬਾਪ ਆ, ਉਹਨਾਂ ਨੂੰ ਵੀ ਚਾਹੀਦਾ ਵੀ ਜਿਹੜੀ ਸਪਸ਼ਟ ਗੱਲ ਆ ਉਹ ਸਾਹਮਣੇ ਆਉਣੀ ਚਾਹੀਦੀ ਹੈ, ਤਾਂ ਕਿ ਕਿਸੇ ਨਾ ਕਿਸੇ ਤਰ੍ਹਾਂ ਜਿਹੜੀ ਇਹ ਮੌਤਾਂ ਦੀ ਦਰ ਇੰਨੀ ਵੱਧ ਰਹੀ ਆ ਉਸ ਨੂੰ ਜਿਹੜਾ ਰੋਕਿਆ ਜਾ ਸਕੇ। ਸੋ ਬੜੇ ਅਹਿਮ ਸਵਾਲ ਨੇ ਜਿਨ੍ਹਾਂ ਦੇ ਜਵਾਬ ਦੇਣੇ ਉੱਥੋਂ ਦੀਆਂ ਸਰਕਾਰਾਂ ਨੂੰ ਚਾਹੀਦੇ ਆ ਕਿ ਕਿਉਂ ਇੰਨੀਆਂ ਤੜਾਤੜ ਜਿਹੜੀਆਂ ਮੌਤਾਂ ਹੋ ਰਹੀਆਂ ਨੇ। ਹਾਂ, ਕੋਈ ਤਾਂ ਲਿਆ ਵੀ ਕਿਤੇ ਹਾਰਟ ਅਟੈਕ ਆ ਸਕਦਾ ਵਾ, ਇਹਦੇ ਵਿੱਚ ਕੋਈ ਆਪਾਂ ਕਹਿ ਨਹੀਂ ਸਕਦੇ, ਕਿਉਂਕਿ ਉੱਥੇ ਵਾਤਾਵਰਨ ਦੇ ਵੀ ਜਾ ਕੇ ਤਬਦੀਲੀ ਹੋ ਜਾਂਦੀ ਆ। ਉੱਥੇ ਬੰਦਾ ਇਕੱਲਾ ਰਹਿਣਾ, ਬੱਚਿਆਂ ਨੇ ਕਈ ਵਾਰ ਇਕੱਲਾ ਰਹਿਣਾ ਕਰਕੇ ਵੀ ਟੈਨਸ਼ਨ ਦੇ ਵਿੱਚ ਆ ਜਾਂਦਾ ਵਾ। ਬੜੇ ਅਹਿਮ ਸਵਾਲ ਹੁੰਦੇ ਨੇ, ਪਰ ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਹੱਲ ਜ਼ਰੂਰ ਕਰਨਾ ਬਣਦਾ ਹੈ। ਸੋ ਦਰਸ਼ਕੋ, ਇਹ ਸੀ ਪ੍ਰੋਗਰਾਮ Lok Awaz. ਇਹ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ, ਜ਼ਰੂਰ ਸਾਡੇ ਕਮੈਂਟ ਬਾਕਸ ਦੇ ਵਿੱਚ ਦੱਸਿਆ ਕਰੋ। ਮੈਨੂੰ ਸੰਤੋਖ ਸਿੰਘ ਪੰਨੂ ਨੂੰ ਇੱਥੇ ਦਿਓ ਆਗਿਆ। ਸਤਿ ਸ੍ਰੀ ਅਕਾਲ।